Hello friends, welcome back to our channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
ਵੰਡਦੇ ਫਿਰ ਲੈ ਲੈ
ਲਾਈਵ ਲਾਈਵ ਲਾਈਵ।
ਹਾਂਜੀ ਭੱਲਾ ਸਾਹਿਬ।
ਅੱਜ ਬਹੁਤ ਖੁਸ਼ੀ ਹੈ ਸਾਨੂੰ ਸਾਰਿਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਕਿਉਂਕਿ ਬਹੁਤ ਵੱਡੀ ਸਾਡੇ ਪਰਖ ਦੇ ਲਈ ਘੜੀ ਸੀਗੀ ਆਮ ਆਦਮੀ ਪਾਰਟੀ ਦੇ ਲਈ ਜਲੰਧਰ ਜ਼ਿਮਨੀ ਚੋਣ। ਤੇ ਮਾਨ ਸਾਹਿਬ ਨੇ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਬਹੁਤ ਅਸੀਂ ਗਰਾਊਂਡ ਲੈਵਲ ਤੇ ਉੱਥੇ ਜਾ ਕੇ ਕੰਮ ਕੀਤਾ ਤੇ ਅੱਜ ਬਹੁਤ ਵੱਡੀ ਲੀਡ ਆ ਜਿਹੜੀ ਦਸ ਹਜ਼ਾਰ ਦੀ ਲੀਡ ਪਹਿਲੇ ਦੋ ਚਾਰ ਰਾਊਂਡਾਂ ਦੇ ਵਿੱਚ ਹੋਈ ਆ। ਸੋ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦੇ ਆ, ਮਾਨ ਸਾਹਿਬ ਦਾ ਧੰਨਵਾਦ ਕਰਦੇ ਆ, ਨਾਲ ਹੀ ਜਲੰਧਰ ਨਿਵਾਸੀਆਂ ਦਾ, ਵੈਸਟ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਪਿਆਰ ਸਤਿਕਾਰ ਸਿਆ ਜੋ ਅਸੀਂ ਉਹਨੂੰ ਸੁਨੇਹਾ ਦਿੱਤਾ ਸੀ, ਗੱਲਬਾਤ ਕੀਤੀ ਸੀ, ਉਹਨਾਂ ਨੂੰ ਬਹੁਤ ਵੱਡਾ ਫਤਵਾ ਦਿੱਤਾ। ਸੋ ਇਸ ਫਤਵੇ ਦੇ ਨਾਲ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ, ਮਾਨ ਸਾਹਿਬ ਦੀ ਜ਼ਿੰਮੇਵਾਰੀ ਫੇਰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਸਾਡੇ ਮੋਢਿਆਂ ਤੇ ਪਈ ਹੈ ਕਿ ਜਿਸ ਆਸ ਦੇ ਨਾਲ ਪੰਜਾਬੀਆਂ ਨੇ ਬਾਨਵੇਂ ਐਮ ਐਲ ਏ ਦਿੱਤੇ ਸੀ, ਜਿਸ ਆਸ ਦੇ ਨਾਲ ਜਲੰਧਰ ਵਾਲੀ ਲੋਕ ਸਭਾ ਦੀ ਚੋਣ ਸਾਨੂੰ ਜਿਤਾਈ ਸੀ, ਤੇ ਉਸ ਤੋਂ ਬਾਅਦ ਇਹ ਜੋ ਵਕਾਰ ਦਾ ਸਵਾਲ ਬਣੀ ਹੋਈ ਸੀ ਜਲੰਧਰ ਵੈਸਟ ਦੀ ਜ਼ਿਮਨੀ ਚੋਣ, ਉਹ ਅਸੀਂ ਜਿੱਤੀ ਹੈ। ਸਾਰੇ ਪੰਜਾਬੀਆਂ ਦਾ ਧੰਨਵਾਦ, ਜਲੰਧਰ ਨਿਵਾਸੀਆਂ ਦਾ ਧੰਨਵਾਦ। ਪੰਜਾਬ ਦੇ ਨਾਲ ਫੇਰ ਉਹੀ ਵਾਅਦਾ, ਕੰਮ ਦੇ ਆਧਾਰ ਤੇ ਰਾਜਨੀਤੀ ਕਰਨੀ ਆ, ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਰੰਗਲਾ ਪੰਜਾਬ ਬਣਾਉਣਾ, ਖੁਸ਼ਹਾਲ ਪੰਜਾਬ ਬਣਾਉਣਾ, ਵਧੀਆ ਬਣਾਉਣਾ। ਸਾਰੇ ਦੋਸਤਾਂ ਮਿੱਤਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਆਓ ਸਾਰੇ ਇਕੱਠੇ ਹੋ ਕੇ ਅੱਗੇ ਵਧ ਗਏ, ਪੰਜਾਬ ਨੂੰ ਸੋਹਣਾ ਬਣਾ ਕੇ, ਰੰਗਲਾ ਪੰਜਾਬ ਬਣਾ ਕੇ। ਉਹੀ ਪੰਜਾਬ ਜੋ ਮਹਾਰਾਜਾ ਰਣਜੀਤ ਸਿੰਘ ਵੇਲੇ ਚਮਕਦਾ ਸਿਤਾਰਾ ਹੁੰਦਾ ਸੀਗਾ, ਉਹੀ ਪੰਜਾਬ, ਖੁਸ਼ਹਾਲ ਪੰਜਾਬ ਬਣਾਉਣ ਦਾ ਸਾਡਾ ਸੁਪਨਾ ਜਿਹੜਾ, ਸਾਰੇ ਪੰਜਾਬੀ ਇਕੱਠੇ ਹੋ ਕੇ ਸਾਡਾ ਸਾਥ ਦੇਣ ਤੇ ਪੰਜਾਬ ਨੂੰ ਸੋਹਣਾ ਪੰਜਾਬ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਨ੍ਹਾਂ ਵਲੰਟੀਅਰ ਸਾਹਿਬਾਨਾਂ ਨੇ ਗਰਾਊਂਡ ਲੈਵਲ ਤੇ ਵੀਹ ਵੀਹ ਦਿਨ ਜਾ ਕੇ ਉੱਥੇ ਕੰਮ ਕੀਤਾ, ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ। ਧੰਨਵਾਦ ਸਾਰਿਆਂ ਦਾ।